ਕੌਣ ਪੰਡਤ ਜੀ ਕੇ ਛੋਟੇ
ਨਾਲ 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 ਹੋਇਓ।
ਰਾਮ ਦੀਨ ਦਿਆਲ ਇਹ ਚੈਰਿਟੀ ਹਸਪੀਟਲ ਚੱਲ ਰਿਹਾ, ਪਹਿਲਾਂ ਵੀ ਚੱਲ ਰਿਹਾ ਸੀਗਾ ਦਸ ਸਾਲ ਤੋਂ। ਅਸੀਂ ਉਹਨੂੰ ਅਮੈਂਡਮੈਂਟ ਕਰਕੇ ਹੋਰ ਇਹਦੇ ਵਿੱਚ ਡਿਵੈਲਪਮੈਂਟਸ ਕੀਤੀਆਂ ਨੇ, ਜਿਹਦੇ ਵਿੱਚ ਪਬਲਿਕ ਵਾਸਤੇ ਜਿਹੜੇ ਪੂਰ ਪੇਸ਼ੈਂਟ ਆਉਂਦੇ ਜਾਂ ਨੀਡੀ ਪੇਸ਼ੈਂਟ ਆਉਂਦੇ, ਉਹਨਾਂ ਵਾਸਤੇ diet plus medicine plus testing facility, ਸਾਰੀ ਫੈਸਿਲਿਟੀਜ਼ ਹੈਗੀ ਹੈ ਸਾਡੇ ਕੋਲ। ਬਾਕੀ ਸਾਡੇ ਕੋਲ ਐਮ ਡੀ ਮੈਡੀਸਿਨ ਡਾਕਟਰ ਨੇ, ਐਮ ਐਸ ਔਰਥੋ ਨੇ, ਉਹਦੇ ਵਿੱਚ ਹੱਡੀਆਂ ਦਾ ਵੀ ਸਾਡਾ ਸਾਰਾ ਪ੍ਰੋਸੈਸ ਇੱਥੇ ਚੱਲਦਾ।
ਨਵਾਂ ਪ੍ਰੋਸੈਸ ਕੀ ਚਾਲੂ ਕੀਤਾ?
ਨਵਾਂ ਪ੍ਰੋਸੈਸ ਅਸੀਂ ਅਜੇ ਇਹਨੂੰ ਰੈਨੋਵੇਟ ਹੀ ਕੀਤਾ। ਰੈਨੋਵੇਟ ਕਰਕੇ ਤੇ ਅਸੀਂ ਡੇ ਕੇਅਰਿੰਗ ਡੇ ਕੇਅਰਿੰਗ ਅਸੀਂ ਸ਼ੁਰੂ ਕਰ ਰਹੇ ਹਾਂ ਇੱਥੇ, ਤਾਂ ਕਿ ਜਿਹੜਾ ਪੇਸ਼ੈਂਟ ਕੋਈ ਕਿਸੇ ਨੂੰ ਨੀਡੀ ਐਮਰਜੈਂਸੀ ਪੈਂਦੀ ਹੈ, ਉਹ ਇੱਥੇ ਆਵੇ ਤੇ ਉਹ ਆਪਣੇ ਇੰਨੇ ਪੈਸੇ ਬਾਕੀ ਹਸਪੀਟਲਾਂ 'ਚ ਚਾਰਜਿਸ ਲੱਗਦੇ ਨੇ, ਇੱਥੇ ਨੋਰਮਲ ਚਾਰਜਿਸ ਦੇ ਵਿੱਚ ਆਪਣਾ ਬੰਦਾ ਰਿਲੈਕਸ ਹੋ ਕੇ ਤੇ ਜਾ ਸਕੇ।
ਕਿਹੜੀ ਸੰਸਥਾ ਵੱਲੋਂ ਇਹ ਕੀਤਾ ਗਿਆ?
ਇਹ ਜੀ ਸ਼੍ਰੀ ਸ਼ਿਵਾਲਾ ਗੰਗਾ ਰਾਮ ਚੈਰੀਟੇਬਲ ਹਸਪੀਟਲ ਹੈ, ਸ਼ਿਵਾਲੇ ਵੱਲੋਂ ਹੀ ਹਸਪੀਟਲ ਖੋਲ੍ਹਿਆ ਗਿਆ।
ਠੀਕ ਹੈ।
ਅਮਨ ਮਹਿਰਾ, ਸ਼ਿਵਾਲਾ ਗੰਗਾ ਰਾਮ ਚੈਰੀਟੇਬਲ ਟਰਸਟ ਤੋਂ। ਨਰ ਸੇਵਾ ਨਾਰਾਇਣ ਸੇਵਾ, ਅੱਜ ਦੂਸਰਾ ਕਦਮ ਇਹਦੇ ਉੱਤੇ ਇਹ ਹੋਇਆ ਕਿ ਇਹ ਏਰੀਆ ਵੱਡਾ ਕੀਤਾ ਜਾ ਰਿਹਾ ਔਰ ਇਹਦੇ ਵਿੱਚ ਹੋਰ ਨਈ ਡਿਵੈਲਪਮੈਂਟ ਨਾਲ ਲਿਆਈ ਜਾ ਰਹੀ। ਇਹ ਹਸਪੀਟਲ ਆਲਰੇਡੀ ਦਸ ਸਾਲਾਂ ਤੋਂ ਚੱਲ ਰਿਹਾ ਸੀ, ਹੁਣ ਇਹਦੇ ਵਿੱਚ ਇੱਕ ਹੋਰ ਪਲੱਸ ਪੁਆਇੰਟ ਹੋ ਗਿਆ।
ਕੀ ਹੋਇਆ ਜੀ?
ਹੁਣ ਇਹਦੇ ਵਿੱਚ ਪਲੱਸ ਪੁਆਇੰਟ ਇਹ ਹੋਏਗਾ ਕਿ ਨੈਕਸਟ ਇਨਡੋਰ ਦਾ ਸਿਸਟਮ ਇਹਦੇ ਵਿੱਚ ਲਿਆਇਆ ਜਾ ਰਿਹਾ, ਮੈਡੀਸਨ ਦਾ ਕੰਮ ਲਿਆਇਆ ਜਾ ਰਿਹਾ ਔਰ ਹੋਰ ਕੋਈ ਵੀ ਸੇਵਾ ਜਿਹੜੀ ਕਿ ਮੈਡੀਕਲ ਦੇ ਰਿਲੇਟਿਡ ਹੋਏਗੀ, ਉਹਦੇ ਉੱਤੇ ਅਸੀਂ ਵਿਚਾਰ ਕਰਕੇ ਉਹਨੂੰ ਪਲੱਸ ਕਰੇ।
ਕਿਹੜੀ ਕਿਹੜੀ ਸੁਵਿਧਾ ਇੱਥੇ ਉਪਲਬਧ ਹੈ?
ਆਲਰੇਡੀ ਇੱਥੇ ਫਿਜ਼ੀਓਥੈਰੇਪੀ ਹੈ, ਲੈਬੋਰਟਰੀ ਹੈ, ਐਕਸ-ਰੇ ਹੈ ਤੇ ਇਨਡੋਰ ਓਪੀਡੀ ਹੈ।
ਟੋਟਲ ਕਿੰਨੇ ਡਾਕਟਰ ਹੈ ਇੱਥੇ ਤੇ ਟਾਈਮਿੰਗ ਕੀ?
ਇੱਥੇ ਟੋਟਲ ਚਾਰ ਡਾਕਟਰ ਹੈ ਤੇ ਟਾਈਮਿੰਗ ਸਵੇਰੇ ਦਸ ਵਜੇ ਤੋਂ ਲੈ ਕੇ ਰਾਤੀ ਤੁਸੀਂ ਸਮਝ ਲਓ ਕਿ ਦੁਬਾਰਾ ਸ਼ੁਰੂ ਹੁੰਦੀ ਪੰਜ ਵਜੇ, ਉਹ ਸੱਤ ਵਜੇ ਤੱਕ।
ਇਹ ਕੀ ਚਾਰਜਿਸ ਹੋਣਗੇ ਜੀ? ਪਰਚੀ ਹੋਏਗੀ ਜਾਂ ਗਰੀਬ?
ਹਾਲੇ ਅਸੀਂ ਉਹ ਚਾਰਜਿਸ ਉਹ ਪੁਰਾਣੇ ਹੀ ਰੱਖ ਰਹੇ ਹਾਂ, ਉਹਦੇ 'ਚ ਕੋਈ ਵੀ ਚੇਂਜਿਸ ਨਹੀਂ ਕਰ ਰਹੇ, ਪਰ ਫਿਊਚਰ ਦੇ ਵਿੱਚ ਜਿਸ ਨਾਲ ਵੀ ਇਹਦੀ ਡਿਵੈਲਪਮੈਂਟ ਹੋਏਗੀ, ਅਸੀਂ ਉਹਦੇ ਮੁਤਾਬਿਕ ਚਾਰਜਿਸ ਰੱਖਾਂਗੇ।
ਗਰੀਬ ਪਰਿਵਾਰਾਂ ਨੂੰ ਸਹੂਲਤ ਮਿਲੇਗੀ?
ਗਰੀਬ ਪਰਿਵਾਰਾਂ ਵਾਸਤੇ ਅਸੀਂ ਫ੍ਰੀ ਆਫ ਚਾਰਜ ਇਹ ਸਭ ਕੁਝ ਕਰਨ ਨੂੰ ਹੀ ਤਿਆਰ ਹੈ।
Plus diet.
ਹਾਂ, ਪਲੱਸ ਡਾਈਟ।
ਸ਼ਹਿਰ ਵਾਸੀਆਂ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਅਪੀਲ ਇਹ ਕਰਾਂਗੇ ਕਿ ਵੀ ਸਾਡਾ ਸਹਿਯੋਗ ਕਰਨ ਜਿਸ ਤਰ੍ਹਾਂ ਪਹਿਲੋਂ ਕੀਤਾ ਤੇ ਇਹਨੂੰ ਅਸੀਂ ਹੋਰ ਅੱਗੇ ਵਧਾ ਸਕੀਏ।
ਮਾਰਕੀਟ ਵਾਲਿਆਂ ਨੇ ਵੀ ਕੀਤਾ।
ਕਿਹੜੀ ਜਗ੍ਹਾ ਦਾ ਤੇ ਕਿਹੜੀ ਜਗ੍ਹਾ ਹੈ?
ਜੇ ਕਟਰਾ ਸ਼ਰਕੀ ਮੰਦਰ ਬਾਜ਼ਾਰ।
ਠੀਕ ਹੈ।
ਆਪਣਾ ਚੈਰੀਟੇਬਲ ਹਸਪੀਟਲ ਦਾ ਨਾਮ ਹੈ ਸ਼ਿਵਾਲਾ ਗੰਗਾਰਾਮ ਚੈਰੀਟੇਬਲ ਹਸਪੀਟਲ। ਇੱਧਰ ਆਪ ਆਪ ਜੀ ਨੂੰ ਬਹੁਤ ਸਾਰੀਆਂ ਸੁਵਿਧਾਵਾਂ ਮਿਲਣਗੀਆਂ ਜੀ। ਸਾਡੇ ਕੋਲ ਇੱਧਰ ਸੇਵਾ ਦੇ ਨਾਮ ਤੇ ਅ, ਬਹੁਤ ਸਾਰੀਆਂ ਸੁਵਿਧਾਵਾਂ ਉਪਲਬਧ ਹਨ, ਠੀਕ ਹੈ। ਇੱਥੇ ਤੁਸੀਂ ਆਓਗੇ ਤੇ ਤੁਹਾਨੂੰ ਅ, ਬਿਲਕੁਲ ਅ, ਆਪਣਾ।
ਮਰੀਜ਼ ਦੇ ਹਿਸਾਬ ਨਾਲ ਤੁਹਾਨੂੰ ਆਪਣਾ ਈ ਸੀ ਜੀ ਹੋ ਗਿਆ, ਆਪਣੇ ਮੈਡੀਸਿਨਸ ਹੋ ਗਈਆਂ ਸਾਰੀਆਂ, ਜਿੰਨੇ ਵੀ ਬਲੱਡ ਟੈਸਟ ਨੇ, ਬਿਲਕੁਲ ਆਪਣਾ ਸੇਵਾ ਦੇ ਤੌਰ 'ਤੇ ਬਿਲਕੁਲ ਲੋ ਪ੍ਰਾਈਸ 'ਤੇ ਮਰੀਜ਼ ਨੂੰ ਦਿੱਤੇ ਜਾ ਰਹੇ ਹਨ, ਤਾਂ ਕਿ ਜੋ ਹੋਸਪਿਟਲ ਔਰ ਲੋਕਾਂ ਦੀ ਸੇਵਾ ਦੋਨਾਂ ਦੀ ਹੋ ਸਕੇ।
ਮੈਮ, ਇੱਥੇ ਟਾਈਮਿੰਗ ਕਿੰਨੀ ਰਹੇਗੀ ਤੇ ਡਾਕਟਰ ਕਿੰਨੇ ਅਵੇਲੇਬਲ ਰਹਿਣਗੇ ਜੀ?
ਜੀ, ਡਾਕਟਰ ਇੱਥੇ ਆਪਣੇ ਇੱਕ ਜਨਰਲ ਫਿਜ਼ੀਸ਼ੀਅਨ ਨੇ, ਠੀਕ ਹੈ, ਜੋ ਮੋਰਨਿੰਗ 'ਚ ਅਵੇਲੇਬਲ ਨੇ। ਉਸ ਤੋਂ ਇਲਾਵਾ ਸਾਡੇ ਕੋਲ ਫਿਜ਼ੀਓਥੈਰੇਪਿਸਟ ਨੇ ਡਾਕਟਰ ਵਿਸ਼ਵਾਸ। ਉਸ ਤੋਂ ਇਲਾਵਾ ਸਾਡੇ ਕੋਲ ਸ਼ਾਮ ਨੂੰ ਡਾਕਟਰ ਆਪਣੇ ਡਾਕਟਰ ਸੁਨੀਲ ਗਰੋਵਰ ਨੇ, ਜੋ ਕਿ ਛਾਤੀ ਦੇ ਸਪੈਸ਼ਲਿਸਟ ਨੇ। ਆਪਣੇ ਕੋਲ ਔਰਥੋ ਦੇ ਵੀ ਡਾਕਟਰ ਅਵੇਲੇਬਲ ਨੇ, ਠੀਕ ਹੈ। ਇਸ ਤੋਂ ਇਲਾਵਾ ਸਾਡੇ ਕੋਲ ਆਪਣੀ ਜਿਹੜੀ ਜਨਰਲ ਫੈਸਿਲਿਟੀਜ਼ ਹੁੰਦੀਆਂ ਨੇ, ਆਪਣੇ ਜਿਵੇਂ ਆਈ ਵੀ ਡਰਿਪਸ ਹੋ ਗਈਆਂ, ਪੇਸ਼ੈਂਟ ਨੂੰ ਜਿੰਨੇ ਵੀ ਨੋਰਮਲ ਸੁਵਿਧਾਵਾਂ ਨੇ, ਉਹ ਸਾਰੀਆਂ ਉਪਲਬਧ ਹੋਣਗੀਆਂ। ਇੱਥੇ ਤੁਸੀਂ ਨੋਰਮਲ ਟੈਸਟ, ਈ ਸੀ ਜੀ, ਆਪਣਾ ਥੈਰੇਪੀ ਮਸ਼ੀਨਸ ਦੇ ਹਿਸਾਬ ਨਾਲ ਆਪਣੇ ਸਾਰਾ ਇਲਾਜ ਕਰਾ ਸਕਦੇ ਹੋ।
ਮੈਮ, ਕਿਹੜੀ ਲੋਕੇਸ਼ਨ ਨਾਲ ਗਰੀਬ ਪਰਿਵਾਰਾਂ ਨੂੰ ਕਿੰਨਾ ਕੁ ਲਾਭ ਹੋਏਗਾ ਇਸ ਹਸਪੀਟਲ ਦਾ?
ਜੀ, ਇੱਥੇ ਆਪਣਾ ਸਾਰੇ ਗਰੀਬ ਪਰਿਵਾਰਾਂ ਲਈ ਬਹੁਤ ਵਧੀਆ ਸੁਵਿਧਾਵਾਂ ਨੇ। ਇੱਕਦਮ ਲੋ ਪ੍ਰਾਈਸ 'ਤੇ ਮਰੀਜ਼ ਆਪਣਾ ਇਲਾਜ ਕਰਵਾ ਸਕਦੇ ਨੇ। ਇੱਥੇ ਆਪਣੇ ਮਰੀਜ਼ ਆਉਂਦੇ ਨੇ, ਉਹ ਆਪਣੀ ਦਵਾਈ ਇੱਕ ਦਿਨ ਇੱਕ ਦਿਨ ਦੀ ਜਾਂ ਪੰਜ ਦਿਨ ਦੀ, ਜਿਸ ਹਿਸਾਬ ਨਾਲ ਵੀ ਲੈ ਕੇ ਜਾਣਾ ਚਾਹੁੰਣ, ਉਸ ਹਿਸਾਬ ਨਾਲ ਲੈ ਕੇ ਜਾਂਦੇ ਨੇ। ਉਸ ਤੋਂ ਇਲਾਵਾ ਜੇ ਕੋਈ ਲੋੜਵੰਦ ਮਰੀਜ਼ ਹੁੰਦਾ ਹੈ, ਜਿਹਦੇ ਕੋਲ ਜੋ ਥੋੜ੍ਹੀ ਬਹੁਤ ਸੇਵਾ ਦੇ ਨਾਮ 'ਤੇ ਕੋਈ ਰਾਸ਼ੀ ਨਹੀਂ ਵੀ ਹੈਗੀ, ਤਾਂ ਉਹ ਵੀ ਆਪਣਾ ਫਰੀ ਆਪਣਾ ਇਲਾਜ ਕਰਾ ਸਕਦਾ ਇੱਥੇ।
ਠੀਕ ਹੈ, thank you.
Doctor ਵਿਸ਼ਵਾਸ ਹੈ ਜੀ। ਇੱਥੇ ਅਸੀਂ ਫਿਜ਼ੀਓਥੈਰੇਪੀ ਨਾਲ ਰਿਲੇਟਿਡ ਸੇਵਾਵਾਂ ਪ੍ਰਦਾਨ ਕਰਦੇ ਹਾਂ। ਇੱਥੇ ਜਿੰਨੇ ਵੀ ਔਰਥੋ ਦੇ ਕੇਸਿਸ ਨੇ, ਫਿਜ਼ੀਓ ਦੇ ਵਿੱਚ ਨਿਊਰੋ ਦੇ ਕੇਸਿਸ ਨੇ, ਉਹ ਸਾਰੀਆਂ ਟਰੀਟਮੈਂਟ ਜਿਹੜਾ ਹੈ ਬਹੁਤ ਹੀ ਲੋ ਪ੍ਰਾਈਸ 'ਤੇ ਦਿੱਤਾ ਜਾਂਦਾ ਹੈ। ਸਾਡੇ ਕੋਲ ਇੱਥੇ ਐਕਸਰੇ ਇੰਪਲਾਂਟ ਹੈ, ਜਿਹਦਾ ਕਿ ਰੇਟ ਬਾਹਰ ਨਾਲੋਂ ਕਾਫੀ ਚੀਪ ਪ੍ਰਾਈਸ 'ਚ ਕੀਤਾ ਜਾਂਦਾ ਹੈ, ਔਰ ਔਰਥੋ ਦੀ ਜੋ ਮੈਡੀਸਿਨਸ ਵਗੈਰਾ ਨੇ, ਉਹ ਵੀ ਕਾਫੀ ਘੱਟ ਰੇਟਾਂ 'ਚ ਉਪਲਬਧ ਕਰਵਾਈਆਂ ਜਾਂਦੀਆਂ।
ਸਰ, ਟਾਈਮਿੰਗ ਕੀ ਹੋਏਗੀ ਉੱਥੋਂ ਦੀ?
ਸਰ, ਅਗਰ ਤੁਸੀਂ ਪੇਸ਼ੈਂਟ ਮੋਰਨਿੰਗ ਟਾਈਮ ਜੋ ਹੈ ਉਹ ਟੈਨ ਟੂ ਟਵੈਲਵ ਹੈ। ਉਸੇ ਤਰੀਕੇ ਨਾਲ ਈਵਨਿੰਗ ਦਾ ਜੋ ਟਾਈਮ ਹੈ ਫਿਜ਼ੀਓ ਦਾ ਪਲੱਸ ਔਰਥੋ ਦੇ ਪੇਸ਼ੈਂਟ ਨੂੰ ਡੀਲ ਕਰਨ ਦਾ, ਉਹ ਈਵਨਿੰਗ ਫੋਰ ਟੂ ਸਿਕਸ ਹੈ।
ਸਰ, ਅੰਮ੍ਰਿਤਸਰ ਸ਼ਹਿਰ ਵਾਸੀਆਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ, ਜਿਹੜੇ ਗਰੀਬ ਪਰਿਵਾਰ ਨਹੀਂ ਆਪਣਾ ਇਲਾਜ ਕਰਾ ਸਕਦੇ, ਸਰਕਾਰੀ ਹਸਪਤਾਲਾਂ 'ਤੇ ਜਾ ਕੇ ਧੱਕੇ ਖਾਂਦੇ ਨੇ ਪਰ ਫਿਰ ਵੀ ਕੰਮ ਨਹੀਂ ਹੁੰਦਾ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਸਰ, ਉਹਨਾਂ ਨੂੰ ਮੈਂ ਇਹੀ ਅਪੀਲ ਕਰਾਂਗਾ ਕਿ ਜੋ ਟਰੀਟਮੈਂਟ ਬਾਹਰ ਪ੍ਰਾਈਵੇਟ 'ਚ ਬੜਾ ਕੋਸਟਲੀ ਕੀਤਾ ਜਾਂਦਾ ਹੈ, ਇੱਥੇ ਉਹ ਬੜੇ ਹੀ ਜੈਨੂਅਨ ਪ੍ਰਾਈਸ 'ਚ ਦਿੱਤਾ ਜਾਂਦਾ ਹੈ, ਹੈ ਨਾ।
ਠੀਕ।
ਟਰਸਟ ਵਾਲਿਆਂ ਦਾ, ਜਿਨ੍ਹਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ ਔਰ ਇਸ ਇੰਟਰਨਲ ਸ਼ਹਿਰ ਦੇ ਵਿੱਚ ਇੱਕ ਲੋੜ ਵੀ ਸੀ। ਮੈਂ ਸਮਝਦਾ ਕਿ ਜਿਹੜੇ ਟਰਸਟ ਗਰੀਬ ਬੰਦੇ, ਮਾੜੇ ਬੰਦਿਆਂ ਵਾਸਤੇ ਇਹ ਜਿਹੜਾ ਉਪਰਾਲਾ ਕੀਤਾ ਹੈ, ਇੱਕ ਵਧੀਆ ਉਪਰਾਲਾ, ਖਾਸ ਕਰਕੇ ਭਗਤ ਮੋਹਨ ਦਾਸ ਜੀ ਦਾ ਔਰ ਉਹਨਾਂ ਦੇ ਸਾਰੇ ਭਗਤਾਂ ਦਾ, ਜਿਨ੍ਹਾਂ ਨੇ ਅੱਜ ਇੱਕ ਬਹੁਤ ਵਧੀਆ ਉਪਰਾਲਾ ਕੀਤਾ। ਮੈਂ ਧੰਨਵਾਦ ਕਰਦਾ। ਸ਼ਹਿਰ ਲਈ ਇੱਕ ਬਹੁਤ ਵਧੀਆ ਜਿਹੜੀ ਲੋੜ ਸੀ ਇਸ ਇਲਾਕੇ ਨੂੰ, ਉਹ ਕੰਮ ਕਰਕੇ।
ਲੱਗਦਾ ਨਾ ਗਰੀਬ ਪਰਿਵਾਰਾਂ ਨੂੰ ਕਾਫੀ ਸਹੂਲਤ ਮਿਲੇਗੀ।
ਦੇਖੋ, ਅੰਡਰਸਟੂਡ ਹੈ, ਜਿਹੜਾ ਟਰਸਟ ਬਣਿਆ ਤੇ ਉਹ ਗਰੀਬ ਪਰਿਵਾਰਾਂ ਲਈ, ਅਮੀਰ ਆਦਮੀ ਤੇ ਕਿਤੇ ਵੀ ਜਾ ਸਕਦਾ, ਦਿੱਲੀ, ਬੰਬੇ, ਹਰ ਜਗ੍ਹਾ ਇਲਾਜ ਕਰਾ ਸਕਦਾ। ਇੱਥੇ ਵੱਡੇ ਵੱਡੇ ਡਾਕਟਰ ਆਉਣਗੇ ਔਰ ਮੈਂ ਸ਼ਹਿਰ ਦੇ ਵਿੱਚ ਸਾਰੇ ਵੱਡੇ ਡਾਕਟਰ ਨੂੰ ਅਪੀਲ ਕਰਦਾ ਕਿ ਇੱਥੇ ਆਪਣਾ ਥੋੜ੍ਹਾ ਥੋੜ੍ਹਾ ਸਮਾਂ ਕੱਢ ਕੇ ਜ਼ਰੂਰ ਆਉਣ, ਤਾਂ ਕਿ ਗਰੀਬ ਬੰਦਾ ਆਪਣੇ ਇਲਾਜ ਤੋਂ ਵਾਂਝੇ ਨਾ ਰਹਿ ਸਕੇ। ਕਈਆਂ ਕੋ ਅੱਜ ਮਹਿੰਗਾਈ ਦੇ ਸਮੇਂ 'ਚ ਇਲਾਜ ਸਭ ਤੋਂ ਮਹਿੰਗਾ ਵਾ, ਅਤੇ ਆਪਣਾ ਸਮਾਂ ਕੱਢ ਕੇ ਇੱਥੇ ਜਦੋਂ ਮੈਂ ਐਮ ਪੀ ਸਾਹਿਬ ਨੂੰ ਵੀ ਬੇਨਤੀ ਕਰਾਂਗਾ ਔਰ ਜਿਹੜੇ ਇਲਾਕੇ ਦੇ ਐਮ ਐਲ ਏ ਸਾਹਿਬ, ਉਹਨਾਂ ਸਾਰਿਆਂ ਨੂੰ ਇੱਕ ਬੇਨਤੀ ਕਰਦਾ ਕਿ ਇੱਥੇ ਇਸ ਟਰਸਟ ਨੂੰ ਵੱਧ ਤੋਂ ਵੱਧ ਫੰਡ ਦੇ ਤਾਂ ਕਿ ਇਸ ਹੋਰ ਇਹਨੂੰ ਤਾਕਤ ਮਿਲ ਸਕੇ।
ਹੂੰ। ਸ਼ਹਿਰ ਵਾਸੀਆਂ ਨੂੰ ਕੀ ਅਪੀਲ?
ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਅਪੀਲ ਕਰਦਾ ਕਿ ਆਪਣਾ ਯੋਗਦਾਨ ਪਾਉਣ ਸਾਰੇ, ਅਸੀਂ ਵੀ ਸਾਰੇ ਪਾਵਾਂਗੇ ਔਰ ਸਾਰੇ ਸ਼ਹਿਰ ਵਾਸੀ ਆਪਣਾ ਆਪਣਾ ਯੋਗਦਾਨ ਪਾਉਣ ਕਿ ਇਹ ਟਰਸਟ, ਕਿਉਂਕਿ ਇਹ ਬੜਾ ਪ੍ਰਾਚੀਨ ਸ਼ਿਵਾਲਾ ਔਰ ਉਹਨਾਂ ਦੇ ਜਿਹੜੀ ਸੰਸਥਾ ਹੈ, ਜਿਹੜੇ ਉਹਨਾਂ ਦੇ ਸਾਰੇ ਟੀਮ ਦੇ ਮੈਂਬਰ ਨੇ ਇੱਥੇ, ਉਹਨਾਂ ਨੇ ਇੱਕ ਬਹੁਤ ਵਧੀਆ ਉਪਰਾਲਾ ਕੀਤਾ, ਇੱਕ ਨੇਕ ਕੰਮ ਕੀਤਾ, ਅਤੇ ਮੈਂ ਸਮਝਦਾ ਕਿ ਇਹ ਸ਼ਹਿਰ ਲਈ ਇੱਕ ਰੋਲ ਮਾਡਲ ਅਦਾ ਕਰੇਗਾ।
ਠੀਕ।